Diljit Dosanjh ਪਿਛਲੇ ਲੰਮੇ ਸਮੇਂ ਤੋਂ ਆਪਣੀ ਫਿਲਮਾਂ ਨੂੰ ਲੈ ਕੇ ਘਿਰਦੇ ਨਜ਼ਰ ਆ ਰਹੇ ਨੇ, ਚਾਹੇ ਉਹ Film border 2 ਹੋਵੇ, Sardar Ji 3 ਹੋਵੇ ਜਾਂ Punjab-95 ਹੋਵੇ। ਹੁਣ ਹਾਲ ਹੀ ਦੇ ਵਿੱਚ ਭਾਜਪਾ ਸਾਂਸਦ ਕੰਗਨਾ ਰਣੌਤ ਮੁੜ ਤੋਂ ਦਿਲਜੀਤ ਨੂੰ ਨਿਸ਼ਾਨੇ ਤੇ ਲੈਂਦੀ ਨਜ਼ਰ ਆਈ ਹੈ। ਅਦਾਕਾਰਾ ਅਤੇ ਸਿਆਸਤਦਾਨ ਕੰਗਨਾ ਰਣੌਤ ਨੇ Film Sardar Ji 3 ਵਿੱਚ ਅਦਾਕਾਰ ਗਾਇਕ ਦਿਲਜੀਤ ਦੇ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਨਾਲ ਸਹਿਯੋਗ ਦੀ ਆਲੋਚਨਾ ਕੀਤੀ ਹੈ। ਟਾਈਮਜ਼ ਨਾਓ ਨਾਲ ਇੱਕ ਇੰਟਰਵਿਊ ਦੇ ਵਿੱਚ ਕੰਗਨਾ ਨੇ ਕਿਹਾ ਕਿ ਮੈਂ ਇਹਨਾਂ ਲੋਕਾਂ ਬਾਰੇ ਕਾਫੀ ਕਿਹਾ ਹੈ। ਸਾਡੀ ਗੱਲਬਾਤ ਦੀ ਸ਼ੁਰੂਆਤ ਦੇ ਵਿੱਚ ਮੈਂ ਦੱਸਿਆ ਸੀ ਕਿ ਸਾਨੂੰ ਰਾਸ਼ਟਰੀ ਨਿਰਮਾਣ ਦੀ ਭਾਵਨਾ ਰੱਖਣ ਦੀ ਜ਼ਰੂਰਤ ਹੈ। ਹਰ ਕੋਈ ਇੱਕ ਹਿੱਸੇਦਾਰ ਹੈ। ਸਾਡੇ ਕੋਲ ਇਹ ਭਾਵਨਾ ਕਿਉਂ ਨਹੀਂ ਹੈ? ਦਿਲਜੀਤ ਦਾ ਆਪਣਾ ਰਸਤਾ ਕਿਉਂ ਹੈ? ਇੱਕ ਸਿਪਾਹੀ ਦਾ ਵੀ ਰਾਸ਼ਟਰਵਾਦ ਦਾ ਆਪਣਾ ਰਸਤਾ ਹੈ। ਉਹਨਾਂ ਨੇ ਅੱਗੇ ਕਿਹਾ ਕਿ ਕਿਸੇ ਦਾ ਇਹ ਰਸਤਾ ਹੈ, ਗਰੀਬ ਸਿਪਾਹੀ ਦਾ ਰਾਸ਼ਟਰਵਾਦ ਦਾ ਰਸਤਾ ਹੈ, ਗਰੀਬ ਸਿਆਸਤਦਾਨ ਦਾ ਵੀ ਰਾਸ਼ਟਰਵਾਦ ਦਾ ਹੀ ਰਸਤਾ ਹੁੰਦਾ ਹੈ। ਕੁਝ ਦਾ ਸੱਚਮੁੱਚ ਆਪਣਾ ਏਜੰਡਾ ਹੈ। ਸਾਨੂੰ ਸਾਰਿਆਂ ਨੂੰ ਇਕਸਾਰ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਕੰਗਣਾ ਦੀਆਂ ਟਿੱਪਣੀਆਂ Sardar Ji 3 ਦੀ ਵਿਦੇਸ਼ਾਂ ਵਿੱਚ ਰਿਲੀਜ਼ ਦੇ ਮੱਦੇਨਜ਼ਰ ਆਈਆਂ ਨੇ, ਜਿਸ ਦੇ ਵਿੱਚ diljit dosanjh ਅਤੇ ਹਾਨੀਆ ਆਮਿਰ ਇਕੱਠੇ ਨਜ਼ਰ ਆ ਰਹੇ ਨੇ। ਇਹ ਫਿਲਮ ਭਾਰਤ ਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਤੇ ਲੱਗੀ ਪਾਬੰਦੀ ਕਾਰਨ ਰਿਲੀਜ਼ ਨਹੀਂ ਹੋ ਸਕੀ। ਉਧਰ ਹੀ ਇਸ ਦੇ ਨਾਲ ਦੂਜੀ Film Punjab-95 ਵੀ ਮੁੜ ਤੋਂ ਉਦੋਂ ਚਰਚਾ 'ਚ ਆਈ ਜਦੋਂ ਨਿਰਦੇਸ਼ਕ ਹਨੀ ਤ੍ਰੇਹਨ ਦਾ ਅਹਿਮ ਬਿਆਨ ਸਾਹਮਣੇ ਆਇਆ। ਜ਼ਿਕਰ ਕਰ ਦਈਏ ਕਿ Punjab-95 Film ਨੂੰ ਪਹਿਲੀ ਵਾਰ ਦਸੰਬਰ 2022 ਵਿੱਚ CBFC ਨੂੰ ਸੌਂਪਿਆ ਗਿਆ ਸੀ। 2.5 ਸਾਲ ਬਾਅਦ ਫਿਲਮ ਅਜੇ ਵੀ ਰਿਲੀਜ਼ ਮਿਤੀ ਪ੍ਰਾਪਤ ਕਰਨ ਲਈ ਮੁੜ ਤੋਂ ਜੂਝ ਰਹੀ ਹੈ। Central Board for Film Certification ਨੇ ਨਿਰਮਾਤਾਵਾਂ ਤੋਂ ਫਿਲਮ ਵਿੱਚ 127 ਕਟੌਤੀਆਂ ਲਈ ਕਿਹਾ ਸੀ, ਪਰ ਨਿਰਦੇਸ਼ਕ NDTV ਨੂੰ ਦੱਸਦੇ ਨੇ ਕਿ ਉਹਨਾਂ ਵੱਲੋਂ ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਹੈ। NDTV ਨਾਲ ਇੱਕ ਵਿਸ਼ੇਸ਼ ਗੱਲਬਾਤ 'ਚ ਨਿਰਦੇਸ਼ਕ ਹਨੀ ਤ੍ਰੇਹਨ ਨੇ Punjab-95 ਬਾਰੇ ਅਚਾਨਕ ਉੱਠੀ ਚਰਚਾ ਤੇ ਪ੍ਰਤੀਕਿਰਿਆ ਦਿੱਤੀ, ਜੋ Sardar Ji 3 ਤੇ ਧਿਆਨ ਕੇਂਦਰਿਤ ਹੋਣ ਨਾਲ ਵਧੀ ਹੈ। ਉਹ ਕਹਿੰਦੇ ਨੇ ਕਿ ਇਹ ਇੱਕ ਹਫ਼ਤੇ ਤੱਕ ਚੱਲਿਆ ਅਤੇ ਇਹ ਸ਼ਾਂਤ ਹੋ ਗਿਆ ਕਿਉਂਕਿ ਸਰਕਾਰ ਆਈ ਅਤੇ diljit dosanjh ਨੂੰ ਆਪਣਾ ਸਮਰਥਨ ਦਿੱਤਾ ਅਤੇ ਹੁਣ ਸਭ ਕੁਝ ਖਤਮ ਹੋ ਗਿਆ। ਜੋ ਲੋਕ ਸੋਸ਼ਲ ਮੀਡੀਆ ਤੇ ਇੰਨਾ ਬੋਲ ਰਹੇ ਨੇ, ਉਹ ਹੁਣ ਕਿੱਥੇ ਨੇ? ਇਹ ਸਭ ਖਤਮ ਹੋ ਗਿਆ। ਅੱਗੇ ਕਹਿੰਦੇ ਨੇ ਕਿ ਇਸ ਲਈ ਇਹ ਉਦੋਂ ਹੀ ਹੁੰਦਾ ਹੈ ਜਦੋਂ ਸਰਕਾਰ ਸਹੀ ਫੈਸਲਾ ਲੈਂਦੀ ਹੈ, ਜਦੋਂ ਉਹ ਕਲਾਕਾਰਾਂ ਅਤੇ ਉਹਨਾਂ ਦੀ ਬੋਲਣ ਦੀ ਆਜ਼ਾਦੀ ਦੀ ਰੱਖਿਆ ਲਈ ਆਉਂਦੀ ਹੈ ਤਾਂ ਦੂਜੇ ਲੋਕ ਸਮਝਣਗੇ। ਉਹ ਅੱਗੇ ਵਿਸਥਾਰ ਨਾਲ ਦੱਸਦੇ ਨੇ ਕਿ CBFC ਨੂੰ ਵਾਧੂ ਸ਼ਕਤੀਆਂ ਦਿੱਤੀਆਂ ਗਈਆਂ ਨੇ ਜਿਨ੍ਹਾਂ ਦੀ ਦੁਰਵਰਤੋਂ ਹੋ ਰਹੀ ਹੈ। ਇਸ 'ਚ ਰਾਜਨੀਤੀ ਵੀ ਇੱਕ ਭੂਮਿਕਾ ਨਿਭਾ ਰਹੀ ਹੈ। ਹੁਣ ਹਰ ਵਿਵਾਦ ਖਤਮ ਹੋ ਗਿਆ। Punjab-95 ਵਰਗੀਆਂ ਵਿਵਾਦਪੂਰਨ ਫਿਲਮਾਂ ਦੇ ਨਾਲ ਹਮੇਸ਼ਾ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਅਤੇ ਵੱਖ-ਵੱਖ ਸਿਧਾਂਤਾਂ ਦੇ ਗਠਨ ਦਾ ਵਿਚਾਰ ਰਹਿੰਦਾ ਹੈ, ਕਿਉਂਕਿ ਇਹ ਇਤਿਹਾਸ ਹੈ ਜਿਸ ਨੂੰ ਦਰਸਾਇਆ ਜਾ ਰਿਹਾ ਹੈ। ਜਦੋਂ ਇਸ ਸੰਬੰਧੀ ਸਵਾਲ ਕੀਤਾ ਗਿਆ ਤਾਂ ਇਸ ਤੇ ਨਿਰਦੇਸ਼ਕ ਨੇ ਕਿਹਾ ਕਿ ਸਾਨੂੰ ਇਹ ਵੀ ਨਹੀਂ ਪਤਾ ਕਿ CBFC ਚਾਹੁੰਦਾ ਕੀ ਹੈ। ਉਹ ਅੱਗੇ ਕਹਿੰਦੇ ਨੇ ਕਿ ਜਦੋਂ ਮੈਂ ਸਭ ਕੁਝ ਦੇਖਣ ਤੋਂ ਬਾਅਦ ਸੋਧ ਕਮੇਟੀ ਦੇ ਮੁਖੀ ਨੂੰ ਮਿਲਿਆ ਤਾਂ ਉਸਨੇ ਕਾਗਜ਼ਾਂ ਨਾਲ ਸਭ ਕੁਝ ਮਿਲਾ ਲਿਆ। ਸਾਰੇ ਪੱਤੇ ਆਪਣੀ ਜਗ੍ਹਾ ਤੇ ਸਨ ਅਤੇ ਉਸਨੂੰ ਮੇਰੇ ਵੱਲ ਦੇਖਿਆ ਤੇ ਮੈਂ ਸੋਚਿਆ ਹੁਣ ਕੀ। ਇਹ ਇਸ ਤਰ੍ਹਾਂ ਹੈ ਜਿਵੇਂ ਪਹਿਲਾਂ ਸੱਚ ਬੋਲਣ ਦੀ ਕਦਰ ਕੀਤੀ ਜਾਂਦੀ ਸੀ, ਪਰ ਹੁਣ ਇਹ ਇੱਕ ਦੋਸ਼ ਦੀ ਖੇਡ ਬਣ ਗਈ ਹੈ। ਉੱਥੇ ਹੀ ਵੱਡੀ ਗੱਲ ਇਹ ਹੈ ਕਿ diljit dosanjh ਅਤੇ ਹਨੀ ਤ੍ਰੇਹਨ ਨੇ ਇੱਕ ਵੱਡਾ ਫੈਸਲਾ ਲਿੱਤਾ ਹੈ। ਇਸ ਸਾਂਝੇ ਫੈਸਲੇ ਦੇ ਵਿੱਚ Punjab-95 ਦੇ ਕ੍ਰੈਡਿਟ ਤੋਂ ਆਪਣੇ ਨਾਮ ਹਟਾਉਣ ਦਾ ਉਹਨਾਂ ਨੇ ਫੈਸਲਾ ਲਿਆ ਹੈ, ਜੇਕਰ ਉਹਨਾਂ ਨੂੰ ਫਿਲਮ ਰਿਲੀਜ਼ ਕਰਨ ਲਈ 127 ਕੱਟ ਸ਼ਾਮਿਲ ਕਰਨੇ ਪੈਂਦੇ ਨੇ। ਜਿਵੇਂ ਕਿ ਫਿਲਮ ਨਿਰਮਾਤਾ ਕਹਿੰਦੇ ਨੇ ਕਿ ਇਹ ਮੇਰੀ Film ਨਹੀਂ ਹੈ, ਇਹ CBFC ਦੀ Film ਹੈ। ਇਸ ਸਾਰੇ ਵਿਵਾਦ ਦੇ ਵਿਚਾਲੇ ਮੁੜ ਤੋਂ ਦਿਲਜੀਤ ਨੂੰ ਮੁੱਖ ਮੰਤਰੀ ਦਾ ਥਾਪੜਾ ਮਿਲਿਆ। ਦਿਲਜੀਤ ਦੀ ਫਿਲਮ ਤੇ CM ਨੇ ਕਿਹਾ ਹੈ ਕਿ ਉਹਨਾਂ ਦੀ ਫਿਲਮ ਦਾ ਸ਼ੂਟ ਤਾਂ ਪਹਿਲਗਾਮ ਦੇ ਹਮਲੇ ਤੋਂ ਪਹਿਲਾਂ ਹੋਇਆ ਸੀ। ਪਾਕਿਸਤਾਨ ਦਾ ਕਲਚਰ ਸਾਡੇ ਪੰਜਾਬ ਨਾਲ ਕਾਫੀ ਮਿਲਦਾ ਹੈ, ਇਸ ਲਈ ਕਲਾਕਾਰਾਂ ਨਾਲ ਅਜਿਹਾ ਪੱਖਪਾਤ ਕਦੇ ਵੀ ਨਹੀਂ ਕਰਨਾ ਚਾਹੀਦਾ, ਪਰ ਜੋ ਦਿਲਜੀਤ ਨਾਲ ਹੋ ਰਿਹਾ ਉਹ ਬਹੁਤ ਹੀ ਗਲਤ ਹੈ। ਉਹਨਾਂ ਦੇ ਹੱਕ ਦੇ ਵਿੱਚ ਭੁਗਤਦੇ ਹੋਏ CM ਨੇ ਹੋਰ ਕੀ ਕੁਝ ਕਿਹਾ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਮਤਲਬ ਐਂ ਲੱਗਦਾ ਜਿਵੇਂ ਵੀ ਪ੍ਰਧਾਨ ਮੰਤਰੀ ਸਾਹਿਬ ਕਿਸੇ ਜਹਾਜ਼ 'ਚ ਆਉਂਦੇ ਨੇ, ਪੁੱਛਦੇ ਥੱਲੇ ਕਿਹੜਾ ਮੁਲਕ ਹੈ ਵੀ, ਕਹਿੰਦੇ ਫਲਾਨਾ ਹੈ। ਕੋਈ ਨਹੀਂ, ਘੰਟਾ ਲੇਟ ਪਹੁੰਚ ਜਾਂਗੇ, ਲਾ ਲਓ ਥੱਲੇ। ਉੱਥੇ ਉਤਰ ਜਾਂਦੇ ਨੇ ਜੀ, ਪਾਕਿਸਤਾਨ ਉਤਰ ਗਏ ਜੀ, ਬਿਰਿਆਨੀ ਖਾ ਕੇ ਫੇਰ ਆ ਗਏ। ਅਸੀਂ ਪਾਕਿਸਤਾਨ ਨਹੀਂ ਜਾ ਸਕਦੇ, ਉਹ ਉਤਰ ਸਕਦੇ ਆ। ਦਿਲਜੀਤ ਦੀ ਫਿਲਮ 'ਚ ਪਾਕਿਸਤਾਨੀ ਕਲਾਕਾਰ ਪਹਿਲਗਾਮ ਦੀ ਬਹੁਤ ਦੁਖਦਾਇਕ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਉਹ, ਕਿਉਂਕਿ ਸਾਡਾ ਕਲਚਰ ਸਾਂਝਾ ਹੈ, ਉਹ ਪੰਜਾਬੀ ਬੋਲਦੇ ਨੇ, ਅਸੀਂ ਪੰਜਾਬੀ ਬੋਲਦੇ ਹਾਂ। ਨਾ ਜੀ, ਕਹਿੰਦੇ ਇਹ Film ਨਹੀਂ ਰਿਲੀਜ਼ ਹੋਣ ਦੇਣੀ, ਇਹ ਤਾਂ ਗਦਾਰ ਹੈ। ਕਮਾਲ ਹੈ ਯਾਰ, ਕਦੇ ਸਰਦਾਰ ਹੈ, ਕਦੇ ਗਦਾਰ ਹੈ। ਤੁਸੀਂ ਸਰਟੀਫਿਕੇਟ ਦਿਓਗੇ ਸਾਨੂੰ ਦੇਸ਼ ਭਗਤੀ ਦੇ? ਕਿਰਪਾ ਕਰਕੇ ਸਾਡੇ ਨਾਲ ਇਹ ਖੇਡਾਂ ਨਾ ਕਰੋ, ਅਸੀਂ ਅੱਕੇ ਪਏ ਆ। ਇਹ ਮੈਂ ਦੱਸ ਦੇਣਾ ਚਾਹੁੰਦਾ ਪੂਰੇ ਦੇਸ਼ ਨੂੰ ਕਿ ਪੰਜਾਬ ਤੇ ਹਰਿਆਣਾ, ਇਹ ਤੋਂ ਬਿਨਾਂ ਰੋਟੀ ਨਹੀਂ ਖਾ ਸਕਦੇ ਤੁਸੀਂ। 70% ਫੂਡ ਬਾਲ 'ਚ ਸਾਡਾ ਦੋਨਾਂ ਦਾ ਹਿੱਸਾ ਹੈ, ਤੇ ਸਾਡੇ ਨਾਲ ਹੀ ਤੁਸੀਂ ਲੜੀ ਜਾਂਦੇ ਹੋ ਤੇ ਸਾਨੂੰ ਤੁਸੀਂ ਲੜਾਈ ਜਾਂਦੇ ਹੋ। ਆਹ ਗੱਲਾਂ ਕਰਨੀਆਂ ਚਾਹੀਦੀਆਂ ਆਪੋਜੀਸ਼ਨ ਨੂੰ।